ਫਗਵਾੜਾ ਦੇ ਅਮਰ ਨਗਰ ਵਿਖੇ ਉਸ ਵੇਲੇ ਵੱਡਾ ਹਾਦਸਾ ਵਾਪਰ ਗਿਆ, ਜਦ ਅੱਗ ਬੁਝਾਉਣ ਵਾਲੇ ਯੰਤਰ ਦੀ ਗੈਸ ਵੱਡੇ ਸਿਲੰਡਰ ਤੋਂ ਛੋਟੇ ਸਿਲੰਡਰ ਵਿੱਚ ਭਰਨ ਸਮੇਂ ਵੱਡਾ ਧਮਾਕਾ ਹੋ ਗਿਆ। ਧਮਾਕੇ ਵਾਲੀ ਥਾਂ ਦੇ ਨੇੜੇ ਰਹਿਣ ਵਾਲੇ ਵਿਅਕਤੀ ਪ੍ਰਦੀਪ ਕੁਮਾਰ ਨੇ ਦੱਸਿਆ ਕਿ ਧਮਾਕੇ ਦੀ ਤੇਜ਼ ਆਵਾਜ਼ ਆਉਣ ਕਾਰਨ ਇਲਾਕੇ ਵਿੱਚ ਸਹਿਮ ਫੈਲ ਗਿਆ।
ਮੇਰਾ ਨਾਂ ਪ੍ਰਦੀਪ ਸਿੰਘ ਹੈ ਜੀ।
ਹਾਂ ਸਰ, ਮਾਮਲਾ ਕੀ ਹੈ?
ਪਤਾ ਨਹੀਂ ਇੱਥੇ ਕੁਝ ਧਮਾਕਾ ਹੋਇਆ ਵਾ, ਹਜੇ ਪੁਲਿਸ ਹੁਣ ਆਈ ਆ, ਇਹ ਦੇਖ ਰਹੇ ਕੀ ਤਸ਼ਵੀਸ਼ ਕਿਆ ਕਰਨਗੇ, ਕੀ ਗੱਲ ਹੋਈ ਆ।
ਕਿਹੜੀ ਜਗ੍ਹਾ 'ਤੇ ਹੋਇਆ ਕੀ ਇਹ ਨਾਮ ਵਗੈਰਾ ਕੀ ਹੈ ਉਹਦਾ ਬੰਦੇ ਦਾ?
ਇਹ ਅਮਨ ਨਗਰ ਆ ਜੀ ਇਹ। ਇਹ ਕੌੜਾ ਸਾਹਿਬ ਨੇ ਇੱਥੇ ਕੁਝ ਆਪਣਾ ਵਰਕਰਾਂ ਲਈ ਬਣਾਇਆ ਸੀਗਾ ਤੇ ਉੱਥੇ ਕੁਝ ਧਮਾਕਾ ਹੋਇਆ ਵਾ ਤੇ ਹੁਣ ਉਹ ਪਤਾ ਨਹੀਂ ਕੀ ਅੰਦਰ ਹੈਗਾ ਕੀ ਨਹੀਂ, ਇਹ ਦੱਸਣਗੇ।
ਕਿੰਨੇ ਵਿਅਕਤੀ ਸੀ ਅੰਦਰ, ਕੁਝ ਪਤਾ ਚੱਲਾ?
ਇੱਦਾਂ ਨਹੀਂ ਕੁਝ ਪਤਾ ਲੱਗਾ।
ਕੋਈ ਬੰਦੇ ਠੀਕ ਠਾਕ ਹੈ ਜਾਂ ਕਿੱਦਾਂ?
ਹਾਂ, ਖਰੇ ਉਹ ਥੋੜ੍ਹੇ ਇੰਜਰਡ ਹੋਇਆ, ਹਸਪਤਾਲ ਲੈ ਗਏ ਉਹਨੂੰ ਤੇ ਬਾਕੀ ਹੁਣ।
ਕੁਝ ਵਿਅਕਤੀ ਦਾ ਨਾਮ ਪਤਾ ਚੱਲਿਆ ਜੀ?
ਨਹੀਂ, ਇੱਦਾਂ ਨਹੀਂ ਕੁਝ ਪਤਾ ਲੱਗਾ।
ਕਿੰਨੇ ਕੁ ਵਜੇ ਆਪਾਂ ਨੂੰ ਪਤਾ ਲੱਗਾ ਜੀ?
ਇਹ ਅੱਧਾ ਘੰਟੇ ਪਹਿਲਾਂ ਹੋਇਆ ਹੁਣ ਤੋਂ।
ਮੌਕੇ ਤੇ ਮੌਜੂਦ ਫੈਕਟਰੀ ਕਰਮਚਾਰੀ ਨਾਲ ਜਦ ਇਸ ਸੰਬੰਧੀ ਗੱਲ ਕਰਨੀ ਚਾਹੀ ਤਾਂ ਮੀਡੀਆ ਦੇ ਸਵਾਲਾਂ ਤੋਂ ਬਚਦਾ ਨਜ਼ਰ ਆਇਆ ਅਤੇ ਸਵਾਲਾਂ ਦਾ ਕੋਈ ਠੀਕ ਜਵਾਬ ਨਾ ਦੇ ਸਕਿਆ।
ਨਹੀਂ ਨਹੀਂ, ਮੈਨੂੰ ਇਹਦੇ ਬਾਰੇ ਕੋਈ ਪਤਾ ਨਹੀਂ।
ਕਿਹਦੇ ਨਾਮ ਤੇ ਸੀ ਫੈਕਟਰੀ?
ਫੈਕਟਰੀ ਕਿਸ ਦੇ ਨਾਮ ਹੈ?
ਕੀ ਨਾਮ ਸੀ ਮਾਲਕ ਦਾ?
ਨਾਮ ਕੀ ਹੈ ਮਾਲਕ ਦਾ?
ਨਾਲ ਦਾ ਮੈਨੂੰ ਪਤਾ।
ਹਾਂਜੀ।
ਭਾਜੀ ਆ ਖੜੇ ਆ।
ਕਿੰਨੇ ਸਾਲ ਤੋਂ ਕੰਮ ਕਰਦੇ ਆ?
ਤੁਸੀਂ ਇੱਥੇ ਕੰਮ ਕਰਦੇ
ਮੈਨੂੰ 2 ਸਾਲ ਹੋ ਗਏ।
2 ਸਾਲ ਤੋਂ ਤੁਹਾਨੂੰ ਇਹ ਨਹੀਂ ਪਤਾ ਵੀ ਮਾਲਕ ਕੌਣ ਇੱਥੇ?
ਮਾਲਕ ਆ ਇਹ ਤਾਂ ਭਾਜੀ ਨਹੀਂ ਹੈ ਇੱਧਰ, ਪੁੱਛ ਲਓ ਇਹਨਾਂ ਨੂੰ।
ਤੁਸੀਂ ਅੰਡਰ ਕਰਦੇ ਹੋਵੋਗੇ ਕੰਮ?
ਮੈਨੂੰ ਇਹਦੇ ਬਾਰੇ ਪਤਾ ਨਹੀਂ।
ਆਖਰ ਕੌਣ ਵਿਅਕਤੀ ਸੀ?
ਕੌਣ ਸੀ ਲੋਕ ਉਹ?
ਦੱਸ ਸਕਦੇ ਤੁਸੀਂ ਸਰ?
ਇੰਨਾ ਸਾਹਮਣੇ ਆਇਆ ਕੋਈ ਲੀਗਲ ਅਨਲੀਗਲ ਸੀ, ਇਹ ਤਾਂ ਕੋਈ ਤੁਹਾਨੂੰ ਪਤਾ ਹੋਏਗਾ।
ਨਹੀਂ, ਲੀਗਲੀ ਆ ਕੰਮ ਤਾਂ, ਲੀਗਲ ਅਨਲੀਗਲ ਨਹੀਂ ਹੈਗਾ, ਲੀਗਲੀ ਹੈ।
ਉੱਥੇ ਹੀ ਘਟਨਾ ਸੰਬੰਧੀ ਪਤਾ ਲੱਗਣ ਤੇ ਪੁਲਿਸ ਦੇ ਆਲਾ ਅਧਿਕਾਰੀ ਵੀ ਪਹੁੰਚੇ। ਐਸਐਚਓ ਜਤਿੰਦਰ ਕੁਮਾਰ ਨੇ ਦੱਸਿਆ ਕਿ ਇਸ ਹਾਦਸੇ ਵਿੱਚ 27 ਸਾਲਾ ਬਲਜੀਤ ਸਿੰਘ ਵਾਸੀ ਖੋਥੜਾ ਦੀ ਮੌਤ ਹੋ ਗਈ ਹੈ। ਬਾਕੀ ਕਾਰਨਾਂ ਦੀ ਜਾਂਚ ਹੋ ਰਹੀ ਹੈ ਤੇ ਲੱਗੇ ਸੀਸੀਟੀਵੀ ਕੈਮਰੇ ਵੀ ਖੰਗਾਲੇ ਜਾ ਰਹੇ ਨੇ। ਮੌਕੇ ਤੇ ਡੀਐਸਪੀ ਫਗਵਾੜਾ ਤੇ ਹੋਰ ਕਈ ਆਲਾ ਅਧਿਕਾਰੀ ਮੌਜੂਦ ਰਹੇ।
ਇੱਥੇ ਆਏ ਆ ਜੀ ਅਮਰ ਨਗਰ। ਇੱਥੇ ਨਾ ਇਹਨਾਂ ਨੇ ਫੈਕਟਰੀ ਲਾਈ ਸੀ, ਜੋ ਨਾਈਟ੍ਰੋਜਨ ਅੱਗ ਬੁਝਾਊ ਯੰਤਰ ਹੁੰਦੇ ਨੇ, ਉਹ ਵੱਡੇ ਸਿਲੰਡਰ ਤੋਂ ਛੋਟੇ 'ਚ ਭਰ ਰਹੇ ਸੀ। ਇਹ 'ਚ ਬਲਜੀਤ ਸਿੰਘ ਹੈ, ਉਹਦਾ ਹਜੇ ਪਤਾ ਲੱਗਿਆ ਸ਼ਾਇਦ ਉਹਦੀ ਡੈਥ ਹੋ ਗਈ। 27 ਸਾਲ ਉਮਰ ਸੀ, ਉਹ ਕੋਥੜਾ ਦਾ ਰਹਿਣ ਵਾਲਾ ਸੀ। ਤੇ ਮਾਲਕ ਇਹਨਾਂ ਦਾ ਇੱਥੋਂ ਪਤਾ ਲੱਗਿਆ ਵੀ ਸਾਹਿਲ ਕੋੜਾ ਕੋਈ ਜਿਹੜਾ ਵਰਕਰ ਹੈ ਇੱਥੇ ਕੁਲਦੀਪ ਸਿੰਘ, ਉਹ ਤੋਂ ਪਤਾ ਲੱਗਿਆ। ਬਾਕੀ ਦੇਖਦੇ ਆ ਇਹਦੀ ਕਾਰਵਾਈ ਜਿਹੜੀ ਬਣਦੀ ਆ ਅਮਲ 'ਚ ਲਿਆਵਾਂਗੇ।
ਸਰ, ਆਪਾਂ ਨੂੰ ਕਿੰਨੇ ਕੁ ਵਜੇ ਪਤਾ ਲੱਗਾ?
ਕਿੰਨੇ ਲੋਕ ਕਿੰਨੇ ਕੁ ਲੋਕ ਇਸ ਫੈਕਟਰੀ ਦੇ ਵਿੱਚ ਕੰਮ ਕਰਦੇ ਆ ਜੀ?
ਹਜੇ ਕੁਛ ਨਹੀਂ ਪਤਾ ਕਿਉਂਕਿ ਇੱਥੇ ਵਰਕਰ ਇੱਕੋ ਹੀ ਹੈ ਜੀ, ਉਹ ਤੋਂ ਪੁੱਛਗਿੱਛ ਕਰ ਰਹੇ ਹਾਂ ਕਿਉਂਕਿ ਮੌਕੇ ਤੇ ਬਲਜੀਤ ਸਿੰਘ ਸੀ ਜਿਹਦੇ ਸੱਟ ਲੱਗੀ, ਜਿਹਦੀ ਡੈਥ ਹੋਈ ਹੈ।
ਕੀ ਲੱਗਦਾ ਤੁਹਾਨੂੰ, ਮੌਕਾ ਦੇਖ ਕੇ ਲੱਗਦਾ ਉਹਦੀ ਡੈਥ ਹੋਣ ਦਾ ਕਾਰਨ ਕੀ ਲੱਗਦਾ?
ਇਹ ਦੇਖਦੇ ਹਾਂ, ਬਾਕੀ ਇਨਵੈਸਟੀਗੇਟ ਕਰ ਰਹੇ, ਕੈਮਰੇ ਵੀ ਲੱਗੇ ਆ ਇੱਥੇ, ਕੈਮਰੇ ਤੋਂ ਪਤਾ ਲੱਗ ਜਾਊਗਾ ਕਿੱਦਾਂ ਮਤਲਬ ਕਿ ਓਵਰ ਹੋ ਗਿਆ ਇਹ ਤੇ ਫਟ ਗਿਆ ਸਿਲੰਡਰ। ਬਾਕੀ ਇਨਵੈਸਟੀਗੇਸ਼ਨ ਦਾ ਪਾਰਟ ਆ, ਫਿਰ ਉਸ ਤੋਂ ਬਾਅਦ।
ਐਸਐਚਓ ਸਾਹਿਬ, ਇੱਕ ਸਿਲੰਡਰ ਛੋਟਾ ਫਟਿਆ ਪਿਆ ਆ ਲੱਗਦਾ, ਜਿਹੜਾ ਅੱਗ ਬੁਝਾਊ ਯੰਤਰ ਹੈ, ਕੀ ਕੀ ਲੱਗਦਾ ਵੀ ਉਹਦੇ ਨਾਲ ਹੋ ਸਕਦਾ?
ਹਾਂ, ਬਿਲਕੁਲ ਜੀ, ਬਿਲਕੁਲ। ਇਹ ਇੱਥੋਂ ਅੱਗ ਬੁਝਾਊ ਯੰਤਰ ਓਵਰ ਹੋ ਗਿਆ, ਉਹ ਤੋਂ ਵੱਡੇ ਤੋਂ ਛੋਟੇ 'ਚ ਭਰਦਾ ਸੀ, ਉਹਦੇ ਫਟਣ ਨਾਲ ਹੀ ਹੋਇਆ ਇਹ।
ਅੱਛਾ, ਵੀ ਇਹ ਇੱਕ ਇਹ ਦੱਸੀ ਫੈਕਟਰੀ ਦਾ ਨਾਮ ਕੀ ਹੈ ਜਿਹੜੀ ਇਹ ਇਸ ਤਰ੍ਹਾਂ ਦੀ ਕੁਛ?
ਹਜੇ ਕੁਛ ਨਹੀਂ ਪਤਾ ਕਿਉਂਕਿ ਇਹ ਮੁੰਡਾ ਆਇਆ ਇੱਥੇ, ਬੋਰਡ ਬੂਡ ਕੋਈ ਨਹੀਂ ਲੱਗਾ।
ਬਾਕੀ ਇਨਵੈਸਟੀਗੇਟ ਕਰਦੇ
ਸਰ, ਕਿਸੇ ਕਿਹੜੀ ਜਗ੍ਹਾ ਤੇ?
ਲੀਗਲ ਕਿ ਅਨਲੀਗਲ ਆ?
ਉਹੀ ਆਪਾਂ ਪਤਾ ਕਰਾਂਗੇ, ਇਨਵੈਸਟੀਗੇਟ ਦਾ ਪਾਰਟ ਆ, ਜਦੋਂ ਪਤਾ ਲੱਗ ਜੂ ਫਿਰ ਦੇਖਾਂਗੇ ਕਾਰਵਾਈ ਕੀ।
ਸਰ, ਇਹ ਕਿਹੜੀ ਜਗ੍ਹਾ ਦੇ ਉੱਪਰ?
ਇਹ ਅਮਰ ਪੈਲੇਸ ਹੈ ਜੀ ਉਹਦੇ।
ਇਹ ਕਿੰਨੇ ਕੁ ਸਿਲੰਡਰ ਮੌਕੇ ਤੇ ਪਏ ਆ?
ਅਮਰ ਨਗਰ ਹੈ।
ਸਿਲੰਡਰ ਪਏ ਵੀ ਹੋਏ ਆ?
ਇਹ ਪੰਜ ਛੇ ਸਿਲੰਡਰ ਪਏ ਨੇ ਜੀ ਇੱਥੇ ਮੌਕੇ ਤੇ, ਦੋ ਸਿਲੰਡਰ ਵੱਡੇ ਪਏ ਨੇ ਤੇ ਆਹ ਸਕੂਟਰ ਮੋਟਰਸਾਈਕਲ ਖੜੇ ਨੇ ਤੇ ਬਾਕੀ ਦੇਖਦੇ ਆ investigate।
ਜਿਹੜੇ ਮੌਕੇ ਤੇ ਵੱਡੇ ਸਿਲੰਡਰ ਪਏ ਹੋਏ, ਉਹਨਾਂ ਤੋਂ ਮੀਟਰ ਵਗੈਰਾ ਕੋਈ ਸਾਹਮਣੇ ਇਦਾਂ ਦੀ ਕੋਈ ਗੱਲ ਆਈ ਹੋਵੇ ਮੀਟਰ ਦੀ?
ਉਹ ਚੈੱਕ ਕਰਦੇ ਆ ਜੀ, ਅਜੇ ਆਏ ਹਾਂ ਅਸੀਂ ਹੁਣੇ, ਚੈਕਿੰਗ ਤੋਂ ਬਾਅਦ ਪਤਾ ਲੱਗਣਾ ਸਾਰਾ ਕੁਝ।
ਤੇ ਕੀ ਕਾਰਵਾਈ ਕੀਤੀ ਜਾ ਰਹੀ ਆ?
ਅਜੇ ਦੇਖਦੇ ਹਾਂ, ਜਿਹੜਾ ਕਾਨੂੰਨ ਅਨੁਸਾਰ ਕਾਰਵਾਈ ਕਰਾਂਗੇ, ਕਿਹੜੇ ਮਹਿਕਮੇ ਨਾਲ ਕਿਵੇਂ ਸੰਪਰਕ ਕਰਕੇ ਫਿਰ ਉਹ ਦੇਖਾਂਗੇ।
ਤੇ ਇਹ ਕੁਝ ਸਾਹਮਣੇ ਆਇਆ ਨਹੀਂ ਹੈ ਵੀ ਇਹ ਮਨਜ਼ੂਰੀ ਹੈ ਇਹਨਾਂ ਕੋਲ, ਨਹੀਂ ਹੈ?
ਨਹੀਂ, ਹਜੇ ਕੁਝ ਸਾਹਮਣੇ ਨਹੀਂ ਆਇਆ।